ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਹੰਨੇ ਹੰਨੇ ਪਾਤਸ਼ਾਹੀ ਕਿਤਾਬ ਦਾ ਚੌਥਾ ਹਿੱਸਾ ਸੀਸ ਧਰੈ ਹੱਥ ਪਰ ਫਿਰੈ ਨਹਿ ਮਰਨੋ ਸੰਕਾਇ ਦਾ ਦੂਜਾ ਹਿੱਸਾ ਪੜ੍ਹਾਂਗੇ। ਤੁਰਕਾਂ ਦੀ ਅੱਧੀ ਰਾਤ ਹੈ ਤੇ ਸਿੰਘਾਂ ਦਾ ਅੰਮ੍ਰਿਤ ਵੇਲਾ। ਭਾਈ ਬਘੇਲ ਸਿੰਘ ਨੇ ਆਪਣਾ ਨਿਤਨੇਮ ਸੰਪੂਰਨ ਕੀਤਾ ਹੈ ਤੇ ਰਮਣੇ ਲਈ ਜੰਗਲ ਵੱਲ ਧਾਇਆ ਹੈ। ਘੋੜਿਆਂ ਦੇ ਪੌੜਾਂ ਦੀ ਆਵਾਜ਼ ਉਸ ਨੂੰ ਸੁਣਾਈ ਦਿੱਤੀ। ਸਿਪਾਹੀਆਂ ਦੀ ਘੁਸਰ-ਫੁਸਰ ਵੀ ਕੰਨੀਂ ਪੈ ਰਹੀ ਹੈ। ਭਾਈ ਬਘੇਲ ਸਿੰਘ ਨੂੰ ਸਮਝਦਿਆਂ ਦੇਰ ਨਾ ਲੱਗੀ ਕਿ ਵੈਰੀ ਆਣ ਪਏ ਹਨ। ਉਹਨਾਂ ਦੇ ਇੱਕ ਹੱਥ ਪਾਣੀ ਵਾਲਾ ਗੜਵਾ ਤੇ ਦੂਜੇ ਹੱਥ ਨੇਜ਼ਾ ਹੈ, ਗਾਤਰੇ ਕਿਰਪਾਨ ਵੀ ਹੈ। ਇੱਕ ਪਲ ਲਈ ਉਹਨਾਂ ਨੂੰ ਖਿਆਲ ਆਇਆ ਕਿ ਭੱਜ ਕੇ ਨਾਲ ਦੇ ਸਿੰਘਾਂ ਨੂੰ ਖ਼ਬਰ ਕਰ ਦੇਵੇ, ਪਰ ਨਾਲ ਹੀ ਇਹ ਫੁਰਨਾ ਵੀ ਆਇਆ ਕਿ ਸਿੰਘ ਕਹਿਣਗੇ ਕਿ ਸਾਰਾ ਰੌਲਾ ਇਸ ਕਰਕੇ ਪਿਆ ਹੈ ਤੇ ਆਪ ਹੀ ਡਰਦਾ ਭੱਜ ਆਇਆ ਹੈ। ਤੇ ਨਾਲੇ ਸਿੰਘ ਹਜੇ ਬਾਣੀ ਵੀ ਪੜ੍ਹ ਰਹੇ ਨੇ, ਕਿਉਂ ਉਹਨਾਂ ਦਾ ਨਿਤਨੇਮ ਵਿੱਚ ਵਿਘਨ ਪਾਉਣਾ ਹੈ। ਆਪੇ ਹੀ ਬੁੰਗੇ ਵਿੱਚ ਸਿੰਘਾਂ ਨੂੰ ਖ਼ਬਰ ਹੋ ਜਾਵੇਗੀ। ਜਦ ਕਿਰਪਾਨਾਂ ਨਾਲ ਤਲਵਾਰਾਂ ਟਕਰਾਈਆਂ ਤੇ ਬੰਦੂਕਾਂ ਦੀਆਂ ਗੋਲੀਆਂ ਚੱਲੀਆਂ। ਚਾਰ ਕੁ ਤੁਰਕੜੇ ਹੋਣਗੇ, ਆਪਾਂ ਤੋਰ ਦਿੰਨੇ ਆਂ ਇਹਨਾਂ ਨੂੰ ਬਹਿਸ਼ਤਾਂ ਵੱਲ, ਭਾਈ ਬਘੇਲ ਸਿੰਘ ਆਪਣੇ ਆਪ ਨਾਲ ਬੋਲੇ। ਤੇ ਨਾਲ ਹੀ ਆ ਰਹੀ ਟੁਕੜੀ ਨੂੰ ਲਲਕਾਰਿਆ, ਸਿੰਘਾਂ 'ਤੇ ਹਮਲਾ ਕਰਨ ਆਏ ਓ, ਪਹਿਲਾਂ ਮੇਰੇ ਨਾਲ ਤਾਂ ਕਰ ਜਾਓ ਦੋ ਹੱਥ। ਸਾਹਿਬ ਰਾਏ ਚੌਧਰੀ ਨੇ ਭਾਈ ਬਘੇਲ ਸਿੰਘ ਦੀ ਆਵਾਜ਼ ਪਛਾਣ ਲਈ ਤੇ ਬੋਲਿਆ, ਇਹੀ ਹੈ ਸਿਆਪੇ ਦੀ ਨੈਣ, ਘੇਰ ਲਓ ਇਹਨੂੰ, ਜੇ ਇਹਨੂੰ ਮਾਰ ਲਿਆ ਤਾਂ ਸਮਝੋ ਅੱਧੀ ਜੰਗ ਜਿੱਤ ਲਈ। ਫੜ ਲਓ, ਫੜ ਲਓ ਦਾ ਰੌਲਾ ਪੈ ਗਿਆ ਤੇ ਤੁਰਕਾਂ ਨੇ ਬਘੇਲ ਸਿੰਘ 'ਤੇ ਹੱਲਾ ਕਰ ਦਿੱਤਾ। ਆਜੋ ਆਜੋ, ਜੰਨਤ ਵਿੱਚ ਹੂਰਾਂ ਉਡੀਕਦੀਆਂ ਹੋਣਗੀਆਂ, ਕਿਉਂ ਉਹਨਾਂ ਤੋਂ ਉਡੀਕ ਕਰਵਾਉਂਦੇ ਹੋ? ਭਾਈ ਬਘੇਲ ਸਿੰਘ ਹੱਸਦੇ ਹੋਏ ਬੋਲੇ ਤੇ ਰੌਲੇ ਗੌਲੇ ਵਿੱਚ ਭੱਜ ਕੇ ਮੁਗਲਾਂ ਦੀ ਟੁਕੜੀ ਦੇ ਵਿੱਚ ਵੜ ਗਏ। ਤੁਰਕਾਂ ਲਈ ਸਮੱਸਿਆ ਇਹ ਹੋ ਗਈ ਕਿ ਮੂੰਹ ਹਨੇਰੇ ਕਰਕੇ ਪਤਾ ਨਹੀਂ ਲੱਗ ਰਿਹਾ ਕਿ ਸਿੰਘ ਕਿੱਧਰ ਹੈ। ਬਘੇਲ ਸਿੰਘ ਲਈ ਸਗੋਂ ਦਾਅ ਲੱਗ ਗਿਆ ਕਿ ਜਿੱਧਰ ਵੀ ਕਿਰਪਾਨ ਘੁਮਾ ਦੇਵੇਗਾ, ਕਿਸੇ ਮੁਗਲ ਸਿਪਾਹੀ ਦਾ ਸਿਰ ਲੈ ਕੇ ਹੀ ਵਾਪਸ ਪਰਤੇਗਾ। ਡਰਦੇ ਤੁਰਕਾਂ ਨੇ ਅੰਨ੍ਹੇਵਾਹ ਬੰਦੂਕਾਂ ਦੇ ਫਾਇਰ ਖੋਲ੍ਹ ਦਿੱਤੇ ਤੇ ਕਮਾਨਾਂ ਵਾਲਿਆਂ ਨੇ ਤੀਰ ਛੱਡ ਦਿੱਤੇ। ਹੁਣ ਗੋਲੀ ਜਾਂ ਤੀਰ ਨੇ ਵੱਜਣ ਲੱਗੇ ਇਹ ਥੋੜ੍ਹਾ ਪੁੱਛਣਾ ਹੈ ਕਿ ਭਾਈ ਤੂੰ ਤੁਰਕ ਹੈ ਕਿ ਸਿੰਘ? ਸੋ ਗੋਲੀਆਂ ਤੇ ਤੀਰਾਂ ਨੇ ਤੁਰਕਾਂ ਦੇ ਆਪਣੇ ਸਿਪਾਹੀ ਹੀ ਡੇਗ ਲਏ ਹਨ। ਬਾਕੀ ਬਚੇ ਘੋੜਸਵਾਰ ਭਾਈ ਬਘੇਲ ਸਿੰਘ ਦਾ ਨੇਜ਼ਾ ਹੇਠਾਂ ਸੁੱਟੀ ਜਾਂਦਾ ਹੈ। ਯਾ ਅੱਲਾ ਦੇ ਬੋਲ ਬੋਲਦਾ ਇੱਕ ਮੁਗਲ ਘੋੜੇ ਤੋਂ ਡਿੱਗਿਆ।
ਪਤਾ ਨਹੀਂ ਭਾਈ ਬਘੇਲ ਸਿੰਘ ਦੇ ਨੇਜ਼ੇ ਨੇ ਜਾਂ ਤੁਰਕਾਂ ਦੀ ਆਪਣੀ ਗੋਲੀ ਨੇ ਇਸ ਨੂੰ ਮਾਰ ਮੁਕਾਇਆ, ਪਰ ਨਾਮ ਤਾਂ ਭਾਈ ਬਘੇਲ ਸਿੰਘ ਦੇ ਹੀ ਲੱਗਿਆ। ਇਹ ਫੌਜਦਾਰ ਮਿਰਜ਼ਾ ਜ਼ਾਫ਼ਰ ਬੇਗ ਦਾ ਸਕਾ ਭਤੀਜਾ ਹਿੰਮਤ ਬੇਗ ਸੀ। ਆਵਾਜ਼ ਸੁਣਦਿਆਂ ਹੀ ਫੌਜਦਾਰ ਚੀਕਿਆ। ਹੁਣ ਤੱਕ ਕੁਝ ਚਾਨਣ ਵੀ ਹੋ ਗਿਆ ਸੀ। ਦੂਰ ਖਲੋਤੀ ਇੱਕ ਟੁਕੜੀ ਨੇ ਬਘੇਲ ਸਿੰਘ ਨੂੰ ਦੇਖ ਕੇ ਫਾਇਰ ਕੀਤੇ ਤੇ ਸਿੰਘ ਦੇ ਪੱਟਾਂ ਵਿੱਚ ਲਹੂ ਦੀਆਂ ਤਤੀਰੀਆਂ ਵਹਿ ਤੁਰੀਆਂ। ਉੱਧਰ ਗੋਲੀਆਂ ਦੇ ਖੜਾਕ ਨਾਲ ਬੁੰਗੇ ਵਾਲੇ ਸਿੰਘ ਵੀ ਭੱਜ ਕੇ ਮੈਦਾਨੇ ਜੰਗ ਵਿੱਚ ਆ ਗਏ। ਸਿੰਘ ਤਾਂ ਇਕੱਲਾ ਕਾਬੂ ਨਹੀਂ ਆ ਰਿਹਾ ਸੀ ਤੇ ਹੁਣ ਤਾਂ ਉਸ ਜਿਹੇ 10-15 ਹੋਰ ਆ ਗਏ ਸਨ। ਮਿਰਜ਼ੇ ਦਾ ਦੂਜਾ ਭਤੀਜਾ ਤੇ ਭਰਾ ਵੀ ਸਿੰਘਾਂ ਨੇ ਪਾਰ ਬੁਲਾ ਦਿੱਤਾ। ਸੋ ਮਾਰ ਨਾ ਸਹਿੰਦਾ ਹੋਇਆ ਜ਼ਾਫ਼ਰ ਬੇਗ ਮੈਦਾਨ ਛੱਡ ਕੇ ਭੱਜ ਤੁਰਿਆ ਤੇ ਉਸਨੇ ਕੰਬੋਕੇ ਮਾੜੀ ਜਾ ਕੇ ਸਾਹ ਲਿਆ। ਆਪਣੇ ਭਤੀਜੇ ਤੇ ਹੋਰ ਮੁਗਲਾਂ ਦੀਆਂ ਲਾਸ਼ਾਂ ਲੈ ਕੇ ਉਹ ਲਾਹੌਰ ਚਲਾ ਗਿਆ ਤੇ ਜਾ ਕੇ ਜ਼ਕਰੀਆ ਖਾਂ ਅੱਗੇ ਫਰਿਆਦ ਕੀਤੀ। ਇੱਧਰ ਸਿੰਘਾਂ ਨੇ ਬੜੇ ਸਤਿਕਾਰ ਨਾਲ ਭਾਈ ਬਘੇਲ ਸਿੰਘ, ਜੋ ਕਿ ਸ਼ਹੀਦੀ ਪਾ ਗਏ ਹਨ, ਦੀ ਦੇਹ ਨੂੰ ਸੰਭਾਲਿਆ ਹੈ। ਮੈਦਾਨ ਖਾਲਸੇ ਦਾ ਹੱਥ ਰਿਹਾ ਹੈ, ਸੋ ਹੁਣ ਤੁਸੀਂ ਕੁਝ ਦਿਨਾਂ ਲਈ ਛਈਮਈ ਹੋ ਜਾਓ। ਟਿਕ ਟਿਕਾ ਹੋਏ ਤਾਂ ਫੇਰ ਪਰਤ ਆਇਓ। ਪਿੰਡ ਦਾ ਕੋਈ ਸਿਆਣਾ ਸਿੰਘਾਂ ਨੂੰ ਸਲਾਹ ਦੇ ਰਿਹਾ ਸੀ। ਨਾਲੇ ਤੁਹਾਡੀ ਗਿਣਤੀ ਹੀ ਕਿੰਨੀ ਹੈ? ਸੁਣਿਆ ਹੈ ਕਿ ਪੱਟੀ ਦਾ ਹਾਕਮ ਲਾਹੌਰ ਜਾ ਪੇਸ਼ ਹੋਇਆ ਹੈ ਤੇ ਖਾਨ ਬਹਾਦਰ ਸਿੰਘਾਂ 'ਤੇ ਹਮਲਾ ਲਈ ਫੌਜ ਭੇਜ ਰਿਹਾ ਹੈ। ਜੰਗ ਤੋਂ ਕਾਹਦੀ ਸੰਗ ਖਾਲਸਾ ਜੀ? ਭਾਈ ਤਾਰਾ ਸਿੰਘ ਸਿੰਘਾਂ ਨੂੰ ਮੁਖਾਤਬ ਹੁੰਦਿਆਂ ਬੋਲੇ। ਜੰਗ ਤਾਂ ਖਾਲਸੇ ਦੀ ਕਿਰਤ ਹੈ। ਧਰਮ ਯੁੱਧ ਲਈ ਹੀ ਖਾਲਸਾ ਪ੍ਰਗਟ ਕੀਤਾ ਹੈ ਸਤਿਗੁਰਾਂ ਨੇ। ਸਿਰ ਲੱਗਣਗੇ ਤਾਂ ਦਰਗਾਹੀਂ ਮੁੱਲ ਪਵੇਗਾ। ਸੋ ਅਸੀਂ ਤਾਂ ਇੱਥੇ ਹੀ ਜੂਝਦੇ ਸ਼ਹੀਦੀਆਂ ਪਾਵਾਂਗੇ। ਨਾਲ ਹੀ ਭਾਈ ਤਾਰਾ ਸਿੰਘ ਨੇ ਨਾਲ ਦੇ ਸਿੰਘਾਂ ਨੂੰ ਇਹ ਵੀ ਕਹਿ ਦਿੱਤਾ ਕਿ ਜੇ ਕਿਸੇ ਦੇ ਅੰਦਰ ਜਾਣ ਦਾ ਫੁਰਨਾ ਹੈ ਤਾਂ ਬੇਸ਼ੱਕ ਚਲੇ ਜਾਵੇ। ਹੁਣ ਤਾਂ ਸਮਾਂ ਹੈ, ਮੁੜ ਕੇ ਤੁਰਕ ਆਇਆਂ ਤੋਂ ਭੱਜਿਆ ਨਹੀਂ ਜਾਣਾ। ਭਾਈ ਸਾਹਿਬ ਦੇ ਇਹ ਕਹਿਣ 'ਤੇ ਕੁਝ ਕੁ ਨਵੇਂ ਰਲੇ ਸਿੱਖ ਚਲੇ ਗਏ। ਖਾਲਸਾ ਇਹਨਾਂ ਨੂੰ ਕੱਚੇ ਪਿੱਲੇ ਕਹਿੰਦਾ ਹੈ। ਪਰ ਬਾਕੀ ਸਿੰਘ ਭਾਈ ਤਾਰਾ ਸਿੰਘ ਨਾਲ ਸ਼ਹੀਦੀ ਪਾਉਣ ਲਈ ਦ੍ਰਿੜਤਾ ਨਾਲ ਖਲੋ ਗਏ। ਭਾਈ ਤਾਰਾ ਸਿੰਘ ਨੇ ਆਪਣੇ ਕੁਝ ਸੁਨਹਿਰੀਏ ਭਾਈਆਂ ਨੂੰ ਵੀ ਯਾਦ ਕੀਤਾ, ਜੋ ਅਕਸਰ ਕਿਹਾ ਕਰਦੇ ਸਨ ਕਿ ਜੇ ਮਹਾਰਾਜ ਨੇ ਮਿਹਰ ਕੀਤੀ ਤਾਂ ਇਕੱਠੇ ਜੂਝ ਕੇ ਸ਼ਹੀਦੀਆਂ ਪਾਵਾਂਗੇ। ਉਹਨਾਂ ਨੂੰ ਖ਼ਬਰਾਂ ਭੇਜੀਆਂ ਗਈਆਂ।
ਖਾਲਸਾ ਜੀ, ਮੌਕਾ ਆਣ ਢੁਕਾ ਹੈ। ਅਜਿਹੇ ਅਵਸਰ ਭਾਗਾਂ ਨਾਲ ਪ੍ਰਾਪਤ ਹੁੰਦੇ ਹਨ। ਸਤਿਗੁਰੂ ਜੀ ਖਾਲਸਾ 'ਤੇ ਤਰੁੱਠੇ ਹਨ ਤੇ ਵਾਂ ਪਿੰਡ ਵਿੱਚ ਸ਼ਹਾਦਤਾਂ ਦੀ ਰੁੱਤ ਨੇ ਦਸਤਕ ਦੇ ਦਿੱਤੀ ਹੈ। ਭਾਈ ਤਾਰਾ ਸਿੰਘ ਨੇ ਇਹ ਸੁਨੇਹੇ ਆਪਣੇ ਪੁਰਾਣੇ ਸੰਗੀਆਂ ਨੂੰ ਭੇਜੇ। ਖ਼ਬਰ ਮਿਲਦਿਆਂ ਹੀ ਮੁਲਤਾਨ, ਖਾਲੜਾ, ਭੜਾਣਾ, ਰਤੋਕੀ, ਮਧਰਾ, ਚੁੰਗਾ, ਸਾਗਣ, ਨਾਰੋਵਾਲ, ਪਿਸ਼ੌਰ, ਕੁਰਬਾਨ ਆਦਿ ਪਿੰਡਾਂ ਤੋਂ ਭਾਈ ਤਾਰਾ ਸਿੰਘ ਦੇ ਸਾਥੀਆਂ ਨੇ ਛੇਤੀ ਨਾਲ ਵਾਂ ਪਿੰਡ ਵੱਲ ਚਾਲਾ ਪਾ ਦਿੱਤਾ। ਭੂਸਿਆਂ ਤੋਂ ਸ਼ਹੀਦ ਭਾਈ ਬਘੇਲ ਸਿੰਘ ਦੇ ਸਾਥੀ ਭਾਈ ਅਮਰ ਸਿੰਘ ਵੀ ਤੁਰਕਾਂ ਸਿਰ ਸੀਸ ਲਾਉਣ ਲਈ ਆ ਗਏ ਹਨ। ਕਰਿਆਲੇ ਪਿੰਡ ਤੋਂ ਭਾਈ ਲਖਮੀਰ ਸਿੰਘ, ਜਿਨ੍ਹਾਂ ਸਾਹਿਬ ਰਾਏ ਦੀਆਂ ਘੋੜੀਆਂ ਦਰਿਆ ਪਾਰ ਜਾ ਕੇ ਵੇਚੀਆਂ ਸਨ, ਵੀ ਪਿੰਡ ਆਖ਼ਰੀ ਫ਼ਤਿਹ ਬੁਲਾ ਆਏ। ਵਸਾਵਾ ਸਿੰਘ, ਕੋਇਰ ਸਿੰਘ, ਸਮੁੰਦ ਸਿੰਘ, ਝਾਬ ਸਿੰਘ, ਸੂਰਾ ਸਿੰਘ, ਲਖਮੀਰ ਸਿੰਘ, ਆਲੀ ਸਿੰਘ, ਗੁਰਬਖ਼ਸ਼ ਸਿੰਘ, ਭੀਮ ਸਿੰਘ, ਬਾਦਲ ਸਿੰਘ, ਮੇਘ ਸਿੰਘ, ਹਾਤਾ ਸਿੰਘ, ਬੁਲਾਕਾ ਸਿੰਘ, ਜੋਧ ਸਿੰਘ, ਭੋਗੜ ਸਿੰਘ, ਰਸਾਲ ਸਿੰਘ, ਅਮਰ ਸਿੰਘ, ਕੁਰਬਾਨ ਤੇ ਭੜਾਣੇ ਤੋਂ ਦੋ ਸਿੰਘ ਤੇ ਭਾਈ ਤਾਰਾ ਸਿੰਘ ਤੇ ਉਹਨਾਂ ਦੇ ਸ਼ਰੀਕੇ 'ਚੋਂ ਤਾਏ ਚਾਚੇ ਦੇ ਪੁੱਤਰ। ਇਹ ਹਨ ਉਹ 20-25 ਸਿੰਘ, ਜਿਨ੍ਹਾਂ ਉੱਤੇ ਲਾਹੌਰ ਤੋਂ 2200 ਘੋੜਸਵਾਰ, ਪੰਜ ਹਾਥੀ ਤੇ ਪੈਦਲ ਸਿਪਾਹੀਆਂ ਦੀ ਇੱਕ ਟੁਕੜੀ ਤੋਪਾਂ ਬੰਦੂਕਾਂ ਨਾਲ ਲੈਸ ਹੋ ਕੇ ਹਮਲਾ ਕਰਨ ਲਈ ਆ ਰਹੀ ਹੈ। ਸਿੰਘਾਂ ਕੋਲ ਕਿਹੜਾ ਕੋਈ ਕਿਲ੍ਹਾ ਕੋਟ ਸੀ, ਉਹ ਰੜੇ ਮੈਦਾਨ ਵਿੱਚ ਤਿਆਰੀ ਕਰ ਰਹੇ ਹਨ। ਬਾਂਸ ਘੜ ਕੇ ਇੱਕ ਰਣਥੰਭਾ ਮੈਦਾਨ ਵਿੱਚ ਗੱਡ ਦਿੱਤਾ ਗਿਆ ਹੈ। ਸਿੰਘਾਂ ਨੇ ਇੱਕ ਬੱਕਰਾ ਝਟਕਾਇਆ, ਤੋੜੇ ਦਾ ਗਲ ਭੰਨ ਕੇ ਤੇ ਉਸ ਵਿੱਚ ਬੱਕਰੇ ਦੀ ਖੱਲ ਮੜ੍ਹ ਦਿੱਤੀ ਗਈ ਸੀ। ਇਹ ਸਿੰਘਾਂ ਦਾ ਨਗਾਰਾ ਤਿਆਰ ਹੋ ਗਿਆ ਹੈ। ਨਗਾਰਾ ਸਿੰਘਾਂ ਦੇ ਹਕੂਮਤ ਤੋਂ ਬਾਗੀ ਹੋਣ ਦੀ ਨਿਸ਼ਾਨੀ ਹੈ। ਮਤਾਂ ਕਿਤੇ ਮੁਗ਼ਲ ਸੈਨਾ ਲੱਭਦੀ ਮੁੜ ਜਾਏ, ਸੋ ਨਗਾਰੇ ਦੀ ਆਵਾਜ਼ ਉਹਨਾਂ ਨੂੰ ਸਿੰਘਾਂ ਦਾ ਪਤਾ ਦੱਸ ਦੇਵੇਗੀ। ਸਿੰਘਾਂ ਨੇ ਰਲ ਕੇ ਸ਼ਹਾਦਤ ਲਈ ਅਰਦਾਸ ਕੀਤੀ। ਉੱਧਰ ਕਚਹਿਰੀ ਮੂਹਰੇ ਆਪਣੇ ਸਕਿਆਂ ਦੀਆਂ ਲਾਸ਼ਾਂ ਰੱਖ ਕੇ ਵਿਰਲਾਪ ਕਰ ਰਹੇ ਪੱਟੀ ਦੇ ਹਾਕਮ ਦਾ ਕੁਰਲਾਉਣਾ ਸੁਣ ਕੇ ਇੱਕ ਕਾਜ਼ੀ ਤੈਸ਼ ਵਿੱਚ ਆ ਰਿਹਾ ਸੀ। "ਇਹ ਖ਼ਤਮ ਕਿਉਂ ਨਹੀਂ ਹੁੰਦੇ ਇਹ ਸਿੱਖੜੇ?" ਨਵਾਬ ਬੋਲਿਆ। "ਹਜ਼ੂਰ," ਉਸੇ ਕਾਜ਼ੀ ਨੇ ਬੋਲਣਾ ਸ਼ੁਰੂ ਕੀਤਾ, "ਤੁਹਾਨੂੰ ਨਹੀਂ ਇਲਮ, ਅਸਲ ਵਿੱਚ ਇਹਨਾਂ ਦੇ ਲਹੂ ਦੀਆਂ ਜਿਤਨੀਆਂ ਬੂੰਦਾਂ ਧਰਤੀ 'ਤੇ ਡਿੱਗਦੀਆਂ ਹਨ, ਉਹਨਾਂ ਵਿੱਚੋਂ ਇਹ ਸੈਂਕੜੇ ਹੋਰ ਪੈਦਾ ਹੋ ਜਾਂਦੇ ਨੇ। ਨਾਲੇ ਜੰਗ ਵਿੱਚ ਮਾਰੇ ਜਾਣ ਵਾਲਿਆਂ ਨੂੰ ਤਾਂ ਇਹ ਗਾਜ਼ੀ ਸੱਦਦੇ ਹਨ।
ਅਸੀਂ ਇਹਨਾਂ ਨੂੰ ਜਿਉਂਦੇ ਫੜਨਾ ਸ਼ੁਰੂ ਕਰੀਏ, ਜੱਫੇ ਮਾਰ-ਮਾਰ ਗ੍ਰਿਫ਼ਤਾਰ ਕਰੀਏ ਤੇ ਇੱਥੇ ਲਿਆ ਕੇ ਉਖਲੀਆਂ ਵਿੱਚ ਸਿਰ ਰੱਖ ਕੇ ਮੂੰਗਲੀਆਂ ਨਾਲ ਕੁੱਟ-ਕੁੱਟ ਕੇ ਭੰਨੀਏ ਤੇ ਲਹੂ ਦਾ ਤੁਪਕਾ ਧਰਤੀ 'ਤੇ ਨਾ ਪੈਣ ਦਈਏ। ਕਚਹਿਰੀ ਵਿੱਚ ਇੱਕ ਮੁਗ਼ਲ ਸਿਪਾਹੀ ਖਲੋਤਾ ਸੀ, ਜਿਸ ਨੇ ਜੰਗ ਵਿੱਚ ਸਿੰਘਾਂ ਦੇ ਜੌਹਰ ਦੇਖੇ ਹੋਏ ਸਨ। ਉਹ ਬੋਲਿਆ, "ਕਾਜ਼ੀ ਸਾਹਬ ਠੀਕ ਕਹਿੰਦੇ ਨੇ ਹਜ਼ੂਰ। ਇਸ ਤਰ੍ਹਾਂ ਇਹਨਾਂ ਦੀ ਤਰਕੀਬ ਨਾਲ ਅਸੀਂ ਸਿੰਘਾਂ ਨੂੰ ਖ਼ਤਮ ਕਰ ਸਕਦੇ ਹਾਂ। ਅਸੀਂ ਉਹਨਾਂ ਨੂੰ ਫੜ-ਫੜ ਲਈ ਆਉਂਦੇ ਹਾਂ ਤੇ ਸਿਰ ਭੰਨੀ ਜਾਂਦੇ ਹਾਂ। ਤੁਸੀਂ ਹਜ਼ੂਰ ਕਾਜ਼ੀ ਸਾਹਬ ਨੂੰ ਸਾਡੇ ਨਾਲ ਭੇਜੋ, ਇਹ ਜੱਫੇ ਪਾ-ਪਾ ਕੇ ਸਿੰਘਾਂ ਨੂੰ ਸੁੱਟੀ ਜਾਣਗੇ ਤੇ ਅਸੀਂ ਉਹਨਾਂ ਨੂੰ ਨੂੜ-ਨੂੜ ਕੇ ਲਈ ਆਵਾਂਗੇ।" ਸਿਪਾਹੀ ਦੀ ਗੱਲ ਸੁਣ ਕੇ ਦਰਬਾਰ ਵਿੱਚ ਹਾਸਾ ਪੈ ਗਿਆ ਤੇ ਦਰਬਾਰੀਆਂ ਵਿੱਚੋਂ ਕਈਆਂ ਨੇ ਹੱਸਦੇ ਹੋਏ ਕਾਜ਼ੀ ਵੱਲ ਤੱਕਿਆ। ਉਹ ਛਿੱਥਾ ਜਿਹਾ ਹੋਇਆ ਖਲੋਤਾ ਸੀ। "ਕਾਜ਼ੀ ਸਾਹਬ, ਬੇਗਮਾਂ ਨੂੰ ਜੱਫੇ ਪਾਉਣ ਤੇ ਸਿੰਘਾਂ ਨੂੰ ਜੱਫੇ ਪਾਉਣ ਵਿੱਚ ਬਹੁਤ ਫ਼ਰਕ ਐ। ਤੁਸੀਂ ਜੱਫੇ ਪਾ ਕੇ ਫੜਨ ਦੀ ਗੱਲ ਕਰਦੇ ਓ, ਅਗਲੇ ਹੱਥ ਘੁੱਟ ਕੇ ਹੱਡੀਆਂ ਦਾ ਚੂਰਮਾ ਬਣਾ ਦਿੰਦੇ ਨੇ। ਬਾਗੜ ਸਿੰਘ ਬਾਰੇ ਨਹੀਂ ਸੁਣਿਆ ਤੁਸੀਂ?" "ਕੌਣ ਹੈ ਬਾਗੜ ਸਿੰਘ?" ਕਾਜ਼ੀ ਤਾਂ ਕੁਝ ਨਾ ਬੋਲਿਆ। ਪਰ ਨਵਾਬ ਨੇ ਸਿਪਾਹੀ ਨੂੰ ਪੁੱਛਿਆ। ਹਜ਼ੂਰ, ਕਹਿਲੂਰੀਆਂ ਨਾਲ ਜੰਗ ਵੇਲੇ ਬੰਦੇ ਨੇ ਬਾਗੜ ਸਿੰਘ ਨੂੰ ਪਹਾੜੀਆਂ ਦੇ ਪੰਜ ਸੈਨਿਕਾਂ ਨਾਲ ਲੜਨ ਲਈ ਭੇਜਿਆ, ਤਾਂ ਕਿ ਜ਼ਿਆਦਾ ਨੁਕਸਾਨ ਕਰਵਾਏ ਬਿਨਾਂ ਜੰਗ ਦਾ ਫ਼ੈਸਲਾ ਕੀਤਾ ਜਾ ਸਕੇ। ਪਹਾੜੀਆਂ ਨੇ ਆਪਣੇ ਚੋਟੀ ਦੇ ਸਿਪਾਹੀ ਭੇਜੇ। ਬਾਗੜ ਸਿੰਘ ਉਹਨਾਂ ਨੂੰ ਕਹਿੰਦਾ ਕਿ ਹੋਰ ਲੜਾਈ ਕੀ ਕਰਨੀ ਐ? ਤੁਸੀਂ ਪੰਜੇ ਰਲ ਕੇ ਮੇਰੇ ਪੈਰ ਨੂੰ ਧਰਤੀ ਤੋਂ ਚੁੱਕ ਕੇ ਦਿਖਾ ਦਿਓ ਤੇ ਮੈਦਾਨ ਤੁਹਾਡਾ। ਸਿੰਘ ਦੇ ਪੈਰਾਂ ਵਿੱਚ ਬੈਠਣ ਨੂੰ ਪਹਾੜੀਆਂ ਨੇ ਆਪਣੀ ਹੱਤਕ ਜਾਣਿਆ ਤੇ ਉਹ ਕਹਿਣ ਲੱਗੇ ਕਿ ਅਸੀਂ ਦਸਤ ਪੰਜੇ ਨਾਲ ਫ਼ੈਸਲਾ ਕਰ ਸਕਦੇ ਹਾਂ। ਬਾਗੜ ਸਿੰਘ ਨੂੰ ਤਾਂ ਕਿਸੇ ਵੀ ਤਰ੍ਹਾਂ ਮਨਜ਼ੂਰ ਸੀ। ਸੋ ਪੰਜਾਂ ਵਿੱਚੋਂ ਸਭ ਤੋਂ ਤਕੜੇ ਸਿਪਾਹੀ ਨੇ ਆਪਣਾ ਹੱਥ ਬਾਗੜ ਸਿੰਘ ਵੱਲ ਵਧਾਇਆ ਤੇ ਹਜ਼ੂਰ ਅਗਲੇ ਹੀ ਪਲ ਉਸ ਸਿਪਾਹੀ ਦੀਆਂ ਕੜ-ਕੜ ਕਰਕੇ ਟੁੱਟਦੀਆਂ ਹੱਡੀਆਂ ਦਾ ਖੜਾਕ ਸਭ ਨੂੰ ਸੁਣਿਆ। ਸਿਪਾਹੀ ਦੂਰ ਪਿਆ ਬਿਨ ਪਾਣੀਓਂ ਮੱਛੀ ਵਾਂਗ ਤੜਫ ਰਿਹਾ ਸੀ। ਹੁਣ ਬਾਕੀ ਬਚੇ ਚਾਰੇ ਕਰੀ ਜਾਣ ਕਿ ਪੈਰ ਪੁੱਟਣ ਵਾਲੀ ਗੱਲ ਹੀ ਸਹੀ ਸੀ। ਪਰ ਮਗਰੋਂ ਉਹਨਾਂ ਚਾਰਾਂ ਤੋਂ ਬਾਗੜ ਸਿੰਘ ਦਾ ਪੈਰ ਵੀ ਭੋਰਾ ਨਾ ਹਿਲਾਇਆ ਗਿਆ। ਤੇ ਕਹਿੰਦੇ ਨੇ ਜਦ ਬਾਗੜ ਸਿੰਘ ਨੇ ਆਪਣਾ ਪੈਰ ਟਿਕਾਉਣ ਲਈ ਜ਼ੋਰ ਨਾਲ ਹੇਠਾਂ ਮਾਰਿਆ ਸੀ ਤਾਂ ਪੂਰਾ ਹਿਮਾਲਿਆ ਕੰਬ ਗਿਆ ਸੀ। "ਵਾਹ!" ਆਪ ਮੁਹਾਰੇ ਇੱਕ ਦਰਬਾਰੀ ਦੇ ਮੂੰਹੋਂ ਨਿਕਲਿਆ।
ਪਰ ਚਾਰ ਕਿਉਂ? ਪੰਜਵਾਂ ਹੱਥ ਟੁੱਟਣ ਨਾਲ ਹੀ ਮਰ ਗਿਆ ਸੀ, ਨਵਾਬ ਬੋਲਿਆ। ਮਰਿਆ ਤਾਂ ਨਹੀਂ ਹਜ਼ੂਰ, ਪਰ ਹਿੱਲਣ ਜੋਗਾ ਵੀ ਤਾਂ ਰਿਹਾ ਨਹੀਂ। ਦੁਬਾਰੇ ਕਿਵੇਂ ਬਾਗੜ ਸਿੰਘ ਦੇ ਨੇੜੇ ਆਉਂਦਾ? ਸਾਡੇ ਇਹਨਾਂ ਹਾਥੀਆਂ ਨੂੰ ਅਗਲੇ ਕੱਟੇ ਕਹਿੰਦੇ ਹਨ, ਸਿਪਾਹੀ ਨੇ ਕੋਲ ਖਲੋਤੇ ਪੰਜਾਂ ਹਾਥੀਆਂ ਵੱਲ ਹੱਥ ਕਰਦਿਆਂ ਕਿਹਾ। ਸ਼ਾਇਦ ਉਸ ਅੰਦਰ ਭਾਈ ਬਚਿੱਤਰ ਸਿੰਘ ਦੀ ਲਿਸ਼ਕਦੀ ਨਾਗਣੀ ਚਮਕ ਮਾਰ ਗਈ ਸੀ। ਬਾਗੜ ਸਿੰਘ ਵੀ ਹੈ ਤਾਰਾ ਸਿੰਘ ਵਾਲੇ ਜਥੇ ਵਿੱਚ? ਨਵਾਬ ਦੇ ਚਿਹਰੇ ਤੋਂ ਡਰ ਸਾਫ਼ ਪੜ੍ਹਿਆ ਜਾ ਸਕਦਾ ਸੀ। ਉਹ ਤਾਂ ਨਹੀਂ ਹਜ਼ੂਰ, ਪਰ ਉਸ ਵਰਗੇ ਹੋਰ ਕਈ ਨੇ। ਸੋ ਜੇ ਹਜੇ ਵੀ ਕਾਜ਼ੀ ਸਾਹਿਬ ਨੂੰ ਲੱਗਦਾ ਹੈ ਕਿ ਸਿੰਘਾਂ ਨੂੰ ਜੱਫਾ ਪਾ ਕੇ ਸੁੱਟਣਾ ਆਸਾਨ ਹੈ, ਤਾਂ ਜ਼ਰੂਰ ਸਾਡੀ ਅਗਵਾਈ ਕਰਨ। ਪਰ ਕਾਜ਼ੀ ਤਾਂ ਹੁਣ ਬਰਫ਼ ਵਿੱਚ ਲੱਗਿਆ ਬੈਠਾ ਸੀ, ਉਸਨੇ ਕਿੱਥੋਂ ਕੁਸਕਣਾ ਸੀ? ਚਲੋ ਛੱਡੋ ਕਾਜ਼ੀ ਦੀ ਗੱਲ, ਤੁਸੀਂ ਇਸ ਨੂੰ ਦੀਨ ਮਜ਼ਹਬ ਦਾ ਜੰਗ ਸਮਝੋ ਤੇ ਤਕੜੇ ਹੋ ਕੇ ਜਾਓ। ਯਾਦ ਰੱਖਿਓ, ਪੈਗੰਬਰ ਨੇ ਇਸੇ ਨੂੰ ਜਿਹਾਦ ਦਾ ਨਾਮ ਦਿੱਤਾ ਹੈ। ਪੈਗੰਬਰ ਦੇ ਬੋਲਾਂ ਨੂੰ ਵੀ ਆਪਣੀ ਵਿਆਖਿਆ ਦਿੰਦਾ ਹੋਇਆ ਸਹਿਮਿਆ ਨਵਾਬ ਇਹ ਵੀ ਨਹੀਂ ਕਹਿ ਸਕਿਆ ਕਿ ਸਿੰਘਾਂ ਨੂੰ ਮਾਰ ਕੇ ਆਇਓ। ਮੋਮਨ ਖਾਂ ਦੀ ਅਗਵਾਈ ਵਿੱਚ ਤੋਪਾਂ, ਬੰਦੂਕਾਂ, ਹਾਥੀ ਤੇ 2200 ਘੋੜਸਵਾਰ ਨਾਲ ਪੈਦਲ ਸੈਨਾ ਸਿੰਘਾਂ 'ਤੇ ਹਮਲੇ ਲਈ ਤੁਰ ਪਈ। ਲਾਹੌਰ ਦੇ ਬਾਜ਼ਾਰਾਂ ਵਿੱਚੋਂ ਲੰਘਦੀ ਇਹ ਫੌਜ ਜਦ ਲਾਹੌਰ ਦੇ ਸਿੱਖਾਂ ਨੇ ਦੇਖੀ ਤਾਂ ਉਹਨਾਂ ਫੈਸਲਾ ਕੀਤਾ ਕਿ ਜਲਦੀ ਤੋਂ ਜਲਦੀ ਇਹ ਖ਼ਬਰ ਤਾਰਾ ਸਿੰਘ ਹੁਣਾਂ ਤੱਕ ਪਹੁੰਚਾਈ ਜਾਵੇ। ਉਹਨਾਂ ਆਥਣ ਦੇ ਘੁਸਮੁਸੇ ਜਿਹੇ ਵਿੱਚ ਇੱਕ ਘੋੜਸਵਾਰ ਸਿੱਖ ਰੂਪ ਸਿੰਘ ਨੂੰ ਸਿੰਘਾਂ ਵੱਲ ਭੇਜਿਆ। ਤੇ ਅੱਜ ਆਪਾਂ ਹੰਨੇ ਹੰਨੇ ਪਾਤਸ਼ਾਹੀ ਦੇ ਚੌਥੇ ਭਾਗ ਦਾ ਦੂਜਾ ਹਿੱਸਾ ਕਰ ਲਿਆ ਹੈ। ਅਗਲੀ ਵਾਰ ਆਪਾਂ ਚੌਥਾ ਭਾਗ ਕੰਪਲੀਟ ਕਰਕੇ ਆਪਾਂ ਪੰਜਵਾਂ ਸ਼ੁਰੂ ਕਰਾਂਗੇ, ਹਮ ਰਾਖਤ ਪਾਤਸ਼ਾਹੀ ਦਾਵਾ। ਤੇ ਸਾਡੀ ਆਡੀਓ ਬੁੱਕ ਨੂੰ ਸੁਣਨ ਦਾ ਬਹੁਤ ਬਹੁਤ ਧੰਨਵਾਦ। ਜੇ ਤੁਹਾਨੂੰ ਸਾਡੀਆਂ ਆਡੀਓ ਬੁੱਕਸ ਵਧੀਆ ਲੱਗਦੀਆਂ ਨੇ ਤਾਂ ਜ਼ਰੂਰ ਲਾਈਕ, ਸ਼ੇਅਰ, ਕਮੈਂਟ ਤੇ ਫੋਲੋ ਕਰਨਾ। ਭੁੱਲ ਚੁੱਕ ਲਈ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।